ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਗੱਲ ਸੁਣੋ, 7 ਦਿਨ, 7 ਰੰਗ, 7 ਗ੍ਰਹਿ, 7 ਦੇਵਤੇ, 7 ਮੰਤਰ। ਮੈਂ ਰੰਗਾਂ ਨੂੰ ਦੋ ਤਰ੍ਹਾਂ ਦਾ ਨਾਲ ਮਨੁੱਖੀ ਮਨ ਉੱਪਰ ਅਸਰ ਪਾਉਂਦੇ ਦੇਖਿਆ। ਕੁਛ ਰੰਗ ਅਜਿਹੇ ਆ ਜਿਨ੍ਹਾਂ ਨੂੰ ਪਾਉਣ ਨਾਲ ਨੀਰਸਤਾ ਆਉਂਦੀ ਹੈ, ਕੁਛ ਰੰਗ ਅਜਿਹੇ ਹੈ ਜਿਨ੍ਹਾਂ ਦੇ ਨਾਲ ਉਦਾਸੀ ਹੀ ਛਾਈ ਰਹਿੰਦੀ ਹੈ। ਇਹ ਅਸਰ ਸਾਡੇ ਉੱਪਰ ਇੱਥੋਂ ਤੱਕ ਪੈ ਜਾਂਦਾ ਹੈ ਕਿ ਬੰਦਾ ਬਿਮਾਰ ਤੱਕ ਹੋ ਜਾਂਦਾ। ਅਜਮਾ ਕੇ ਦੇਖ ਲਿਓ, ਜੇ ਕਦੀ ਇੱਦਾਂ ਫੀਲ ਹੋਵੇ ਨਾ ਕਿ ਚੰਗੇ ਭਲੇ ਤਾਂ ਸੀ ਸਵੇਰੇ, ਇਹ ਕੀ ਹੋ ਗਿਆ, ਨਹਾਉਣ ਤੋਂ ਬਾਅਦ ਜਿਹੜੇ ਰੰਗ ਦੇ ਕੱਪੜੇ ਪਾਏ ਆ ਤੇ ਮੈਨੂੰ ਲੋ ਫੀਲ ਕਿਉਂ ਹੋ ਰਿਹਾ? ਹਾਂ, ਇਹ ਨਾ ਹੋਵੇ ਕਿ BP high ਹੋਇਆ ਹੋਵੇ। ਜੇ ਇੱਦਾਂ ਤਾਂ ਪਹਿਲਾਂ ਤੁਸੀਂ ਰੈਗੂਲਰ ਦਵਾਈ ਖਾਓਗੇ। ਜਨਾਬ ਜੀ, ਤੁਸੀਂ ਕੱਪੜੇ ਬਦਲ ਕੇ ਹੋਰ ਰੰਗ ਪਾ ਲਓ, ਤੁਸੀਂ ਫਰਕ ਮਹਿਸੂਸ ਕਰੋਗੇ। ਪਹਿਲਾਂ ਦਵਾਈ। ਕੁਝ ਰੰਗ ਜੀਵਨ ਵਿੱਚ ਇੱਦਾਂ ਰੰਗ ਬੰਨ੍ਹ ਦਿੰਦੇ ਆ ਕਿ ਤੁਸੀਂ ਐਨਰਜੈਟਿਕ ਫੀਲ ਕਰਦੇ ਹੋ, ਮਨ ਖੇੜੇ ਨਾਲ ਸਾਰਾ ਦਿਨ ਭਰਿਆ ਰਹਿੰਦਾ, ਥਕਾਵਟ ਵੀ ਮਹਿਸੂਸ ਨਹੀਂ ਹੁੰਦੀ। ਮੈਂ ਅੱਜ ਗੱਲ ਕਰਨ ਲੱਗੀ ਹਾਂ ਹਫਤੇ ਦੇ 7 ਦਿਨ, 7 ਰੰਗ, 7 ਗ੍ਰਹਿ, 7 ਦੇਵਤੇ, 7 ਮੰਤਰ। ਬੜੀਆਂ ਵੀਡੀਓ ਦੇਖੀਆਂ ਹੋਣਗੀਆਂ ਤੁਸੀਂ YouTube 'ਤੇ, ਇਹ ਨਹੀਂ ਦੇਖੀ ਹੋਣੀ। ਇਹ ਪਹਿਲੀ ਵਾਰ ਮੈਂ ਬਣਾ ਰਹੀ ਹਾਂ ਤੇ ਪਾ ਰਹੀ ਹਾਂ। ਮੈਂ ਬੀਜ ਮੰਤਰ ਵੀ ਦੱਸਾਂਗੀ ਔਰ ਡਿਟੇਲ ਦੱਸਣ ਲੱਗੀ ਹਾਂ। ਦੇਖੋ, ਤੁਸੀਂ 7 ਮੰਤਰ ਵੀ ਬੀਜ ਮੰਤਰ ਉਚਾਰ ਲਓਗੇ ਨਾ ਨਾਲ, ਤਾਂ ਫਰਕ ਦੇਖ ਕੇ ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ ਕਿ ਮੇਰੇ 'ਚ ਜੋਸ਼ ਕਿੱਦਾਂ ਭਰ ਗਿਆ। ਚਲੋ ਆਓ ਸ਼ੁਰੂ ਕਰਦੇ ਹਾਂ। ਪਹਿਲਾ ਦਿਨ ਹੈ ਸੋਮਵਾਰ। ਗ੍ਰਹਿ ਹੁੰਦਾ ਹੈ ਇਹਦਾ ਚੰਦਰਮਾ, Moon, ਦੇਵਤਾ ਹੈ ਸ਼ਿਵ ਜੀ। ਮੰਤਰ ਜਿਹੜਾ ਤੁਸੀਂ ਜਪਣਾ ਹੈ, ਬੀਜ ਮੰਤਰ ਦੱਸਾਂਗੀ, ਓਮ ਸੋਮ ਸੋਮਾਏ ਨਮः। ਰੰਗ ਪਾਉਣਾ ਜੋ ਮੇਨ ਗੱਲ, ਮੇਨ ਮੁੱਦਾ, ਚਿੱਟਾ ਜਾਂ ਸਿਲਵਰ। ਮੇਰੇ ਕੋਲ ਨਾ ਦੋ ਦੋ ਆਪਸ਼ਨ ਆਇਆ, ਕੱਲਾ ਪਿਓਰ ਚਿੱਟਾ ਨਹੀਂ, ਤੁਸੀਂ ਸਿਲਵਰ ਵੀ ਪਾ ਸਕਦੇ ਹੋ। ਫਾਇਦਾ ਪਤਾ ਕੀ ਹੋਣਾ? ਮਨ ਸ਼ਾਂਤ, ਦਿਮਾਗ ਫਰੈਸ਼, ਟੈਨਸ਼ਨ ਫ੍ਰੀ, ਆਰਾਮਦਾਰ, ਰਿਲੈਕਸਡ ਡੇ। ਆ ਗਿਆ ਮੰਗਲਵਾਰ। ਗ੍ਰਹਿ ਮੰਗਲ, ਦੇਵਤਾ ਹਨੂਮਾਨ ਜੀ, ਮੰਤਰ ਬੀਜ ਮੰਤਰ ਜੋ ਕਰਨਾ, ਓਮ ਮੰਗਲਾਏ ਨਮः। ਰੰਗ ਪਾ ਲਓ ਲਾਲ, ਨਹੀਂ ਆ ਤਾਂ ਗੁਲਾਬੀ। ਫਾਇਦਾ ਕੀ ਹੋਣਾ? ਉਤਸ਼ਾਹ, ਹੌਸਲਾ, ਐਨਰਜੀ, ਕਰੇਜ, ਮੈਂ ਕਰ ਦਿਖਾਊਂਗਾ ਵਾਲੀ ਭਾਵਨਾ ਅੰਦਰ ਆ ਜਾਂਦੀ ਹੈ। ਕਲਰ ਥੈਰੇਪੀ ਹੈ, ਕਲਰ ਸਾਇੰਸ ਹੈ, ਕੋਈ ਖਾਲਾ ਜੀ ਦਾ ਵਾੜਾ ਜਾਂ ਗੱਪਾਂ ਨਹੀਂ ਹੈ। ਤੀਜਾ ਦਿਨ ਆ ਗਿਆ ਬੁੱਧਵਾਰ। ਗ੍ਰਹਿ ਬੁੱਧ, ਦੇਵਤਾ ਬ੍ਰਹਮਾ ਜੀ, ਗਣੇਸ਼ ਜੀ ਨੂੰ ਵੀ ਅਸੀਂ ਮੰਨਦੇ ਹਾਂ। ਮੰਤਰ ਓਮ ਬੁੱਧਾਏ ਨਮः। ਰੰਗ ਕਿਹੜਾ ਪਾਉਣਾ ਤੁਸੀਂ? ਹਰਾ ਜਾਂ ਲਾਈਟ ਲਾਈਮ। ਫਾਇਦਾ ਕੀ ਹੋਣਾ? ਬੁੱਧੀ, ਵਿਵੇਕ, ਕੰਸੰਟ੍ਰੇਸ਼ਨ, ਜਿਹੜੇ ਬੱਚਿਆਂ ਲਈ ਖਾਸ ਕਰਕੇ ਇੰਟਲੈਕਚੁਅਲ ਹੋਵੋਗੇ, ਸੋਚ ਸਟੇਬਲ ਰਹੇਗੀ, ਫੈਸਲਿਆਂ ਲੈਣ 'ਚ ਕਲੈਰਿਟੀ ਆਏਗੀ, ਦੁਵਿਧਾ ਖਤਮ ਹੋਏਗੀ। ਵੀਰਵਾਰ ਵਾਲੇ ਦਿਨ ਤੁਸੀਂ ਪਾਉਣਾ ਹੈ, ਗ੍ਰਹਿ ਹੈ ਬ੍ਰਹਸਪਤੀ, ਦੇਵਤਾ ਹੈ ਵਿਸ਼ਵ ਗੁਰੂ ਸਾਡਾ ਬ੍ਰਹਸਪਤੀ ਦੇਵ।
ਬੀਜ ਮੰਤਰ ਕਰੋਗੇ ਓਮ ਗੁਰੂਵੇ ਨਮः। ਰੰਗ ਪਾਉਂਗੇ ਪੀਲਾ ਜਾਂ ਫਿਰ ਕਰੀਮ। ਫਾਇਦਾ ਕੀ ਹੋਣਾ? ਪ੍ਰੋਸਪੈਰਿਟੀ ਆਏਗੀ, ਖੁਸ਼ਹਾਲੀ, ਗਰੋਥ ਹੋਊਗੀ, ਨੌਲੇਜ, ਗਿਆਨ ਬੜਾ ਵਧੇਗਾ, ਤੁਹਾਨੂੰ ਓਪਰਚੁਨਿਟੀਜ਼, ਮੌਕੇ ਬਹੁਤ ਮਿਲਣੇ ਆ ਜ਼ਿੰਦਗੀ 'ਚ। ਯਾਦ ਰੱਖਣਾ, ਕਿਸੇ ਵੀ ਪੇਪਰ ਦੇਣ ਜਾਂਦੇ ਹੋ ਕੋਈ ਵੀ, ਚਾਹੇ ਨੌਕਰੀ ਲਈ, ਚਾਹੇ ਤੁਹਾਡੀ ਵਿੱਦਿਅਕ ਯੋਗਤਾ ਵਧਾਉਣ ਲਈ, ਕਿਸੇ ਡਿਗਰੀ ਲੈਣ ਲਈ, ਸਕੂਲ ਕਾਲਜ ਦੀ ਪੜ੍ਹਾਈ ਹੈ, ਜਾਂ ਐਗਜ਼ਾਮ 'ਚ ਬੈਠਦੇ ਹੋ, ਕਿਸੇ ਕੰਪਨੀ ਦੇ ਇੰਟਰਵਿਊ ਦਿੰਦੇ ਆ, ਪੀਲਾ ਰੰਗ ਪਾ ਕੇ ਜਾਇਆ ਕਰੋ ਜਿਸ ਦਿਨ ਤੁਸੀਂ ਇੰਟਰਵਿਊ ਲਈ ਜਾਣਾ, ਸਕਸੈਸਫੁਲ ਰਹੋਗੇ। ਸ਼ੁੱਕਰਵਾਰ ਵਾਲੇ ਦਿਨ ਗ੍ਰਹਿ ਹੈ ਸ਼ੁੱਕਰ, ਦੇਵਤਾ ਹੈ ਲਕਸ਼ਮੀ ਮਾਤਾ, ਮੰਤਰ ਹੈ ਓਮ ਸ਼ੁਕਰਾਏ ਨਮः। ਰੰਗ ਪਾਉਂਗੇ ਗੁਲਾਬੀ ਜਾਂ ਹਲਕਾ ਨਾਰੰਗੀ। ਫਾਇਦਾ ਇਹ ਹੋਣਾ, ਸ਼ੁੱਕਰ ਪਿਆਰ ਦਾ ਦੇਵਤਾ, ਸੰਬੰਧਾਂ 'ਚ ਹਾਰਮਨੀ ਆਏਗੀ, ਸਵੀਟਨੈਸ, ਮਿਠਾਸ, ਮਿੱਠਤ ਵਧਾਉਂਦਾ ਹੈ। ਅੱਗੇ ਆ ਗਏ ਸ਼ਨੀਦੇਵ, ਸ਼ਨੀਵਾਰ, ਗ੍ਰਹਿ ਸ਼ਨੀ, ਦੇਵਤਾ ਸ਼ਨੀਦੇਵ ਜਾਂ ਭੈਰੋ ਜੀ ਆ, ਮੰਤਰ ਓਮ ਸ਼ਮ ਸ਼ਨਿਸ਼ਰਾਏ ਨਮੋ, ਓਮ ਸ਼ਨੀ ਸਾਏ ਨਮः। ਰੰਗ ਨੀਲਾ ਕਾਲਾ ਪਾਉਣਾ। ਫਾਇਦਾ ਹੋ ਗਿਆ, ਡਿਸਿਪਲਿਨ ਸਿਖਾਉਂਦੇ ਆ, ਬਿਲਕੁਲ ਕਾਨੂੰਨ ਨਿਯਮਾਂ 'ਚ ਰਹਿਣਾ, ਸਹਿਜਤਾ ਸਿਖਾਉਂਦੇ ਆ, ਸਟੇਬਿਲਿਟੀ, ਠਹਿਰਾਅ ਸਿਖਾਉਂਦੇ ਆ, ਜਾਂ ਫਿਰ ਤੁਸੀਂ ਜਿਹੜਾ ਫੋਕਸ ਨਹੀਂ ਕਰ ਪਾਉਂਦੇ ਲੌਂਗ ਟਰਮ, ਉਹ ਸਿਖਾਉਂਦੇ ਆ। ਅੱਗੇ ਆ ਗਿਆ ਜੀ ਐਤਵਾਰ। ਐਤਵਾਰ ਹੈ ਛੁੱਟੀ ਦਾ ਦਿਨ, ਗ੍ਰਹਿ ਸੂਰਜ ਦੇਵਤਾ, ਸੋ ਗ੍ਰਹਿ ਸਨ ਹੈ, ਸੂਰਜ ਹੈ, ਦੇਵਤਾ ਸੂਰਜ ਦੇਵਤਾ, ਮੰਤਰ ਓਮ ਸੂਰਿਆय ਨਮः। ਰੰਗ ਪਾਉਂਗੇ ਸੁਨਹਿਰੀ ਜਾਂ ਕੇਸਰੀ। ਫਾਇਦਾ ਹੋਣਾ, ਬੜਾ ਕੌਨਫੀਡੈਂਸ ਆ ਜਾਣਾ। ਕਈਆਂ 'ਚ ਨਾ ਕੌਨਫੀਡੈਂਸ ਨਹੀਂ ਹੁੰਦਾ, ਕੈਲੀਬਰ ਹੈ ਪਰ ਗੱਲ ਨਹੀਂ ਕਰ ਪਾਉਂਦੇ, ਉਹ ਕੌਨਫੀਡੈਂਸ ਆ ਜਾਂਦਾ, ਅਥਾਰਟੀ ਆ ਜਾਂਦੀ ਹੈ ਕਿ ਮੇਰਾ ਆਹ ਫੀਲਡ ਹੈ ਤੇ ਮੈਂ ਇੱਥੇ ਮਹਾਰਤ ਹਾਸਲ ਕਰਕੇ ਕੰਮ ਕਰ ਸਕਾਂਗਾ। ਨੇਤਰਤਵ ਦੀ ਭਾਵਨਾ ਆਉਣੀ, ਲੀਡਰਸ਼ਿਪ ਕੁਆਲਿਟੀ ਆ ਜਾਂਦੀ ਹੈ ਤੇ ਪੋਜ਼ਿਟਿਵ ਔਰਾ ਤੁਹਾਡਾ ਹੋ ਜਾਂਦਾ, ਨੈਗੇਟਿਵਿਟੀ ਖੰਭ ਲਾ ਕੇ ਉੱਡ ਜਾਂਦੀ ਹੈ। ਹੋ ਸਕਦਾ ਤੁਸੀਂ ਹਫਤੇ ਦੇ ਵਿੱਚ ਇਹ 7 ਦਿਨ 7 ਰੰਗ ਹੀ ਪਾਉਂਦੇ ਹੋਵੋ ਪਹਿਲਾਂ, ਮੇਰੇ ਵੀ ਇਸ ਵੀਡੀਓ ਦੱਸਣ ਤੋਂ ਪਹਿਲਾਂ, ਪਰ ਇਹਦੀ ਵੀਡੀਓ ਵਿੱਚ ਮੈਂ ਜੋ ਐਡ ਔਨ ਕੀਤਾ ਨਾ, ਉਹ ਆ ਸੰਬੰਧਿਤ ਦਿਨ ਦਾ ਬੀਜ ਮੰਤਰ, ਜੋ ਦੇਵੇਗਾ ਤੁਹਾਨੂੰ ਦੁੱਗਣੀ ਐਨਰਜੀ, ਜੋਸ਼ ਤੇ ਉਤਸ਼ਾਹ। ਤਾਕਤ ਦੀ ਗੋਲੀ ਖਾਣ ਦੀ ਵੀ ਫਿਰ ਲੋੜ ਨਹੀਂ ਪੈਣੀ ਤੁਹਾਨੂੰ। ਸੋ ਕਲਰ ਥੈਰੇਪੀ ਸਾਇੰਸ ਆ, ਇਹਦੇ ਨਾਲ ਆਪਣੇ ਜੀਵਨ ਦੇ ਕੈਨਵਸ 'ਚ ਸੱਤ ਰੰਗ ਭਰ ਲਓ ਆਰਾਮ ਨਾਲ, ਜ਼ਿੰਦਗੀ 'ਚ ਆ ਚੁੱਕੀ ਨੀਰਸਤਾ ਨੂੰ ਦੂਰ ਭਜਾ ਦਿਓ। ਕਰੋ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ, ਨਾਲ ਕਰੋ ਕਮੈਂਟ ਕਿ ਕੀ ਤੁਸੀਂ ਕਰਦੇ ਹੋ ਕਲਰ ਥੈਰੇਪੀ ਤੇ ਤੁਹਾਡਾ ਫੇਵਰੇਟ ਰੰਗ ਕਿਹੜਾ ਹੈ, ਦੱਸਣਾ ਮੈਨੂੰ ਜ਼ਰੂਰ। ਚੈਨਲ ਕਰ ਦੇਣਾ Dr 13 Kaur ਨੂੰ ਸਬਸਕ੍ਰਾਈਬ। ਮਿਲਦੇ ਹਾਂ ਕੱਲ, ਟਿਲ then bye bye.